ਆ ਜੀਜਾ ਪਿੱਛੇ ਰਹਿ ਜਾਂਦਾ।
ਇਹ ਕਿਹੜਾ?
ਇਹ ਛੋਟਾ ਜੀਜਾ।
ਨਾਨਾ ਕਿਹੜਾ? ਮੈਂ ਕਹਿੰਦਾ ਆ ਨਾਨਾ, ਮੈਂ ਕਿਹਾ
ਇਹ ਜੀਜਾ ਜੀਜਾ।
ਇਹ ਕੌਣ ਹੈ ਜੀ?
ਇਹ ਛੋਟਾ ਜੀਜਾ ਜੀ।
ਇਹ ਵੀ ਇੱਕ ਵਾਰੀ ਫਿਰ ਇਹਨਾਂ ਨੂੰ- ਨਾਨਾ ਜੀ।
ਮਾਸਟਰ
ਮਾਸੜ, ਮਾਸੜ। ਇਹਦੀ ਜਿਹੜੀ ਮਾਸੀ ਕਿੱਥੇ ਆ?
ਮੁੰਡੇ ਦੇ ਹਿਸਾਬ ਨਾਲ ਚੱਲਣਾ।
ਮੈਂ ਉਹ ਕੈਮਰੇ ਕਿੰਨੀ ਫੇਸ ਕਰੋ।
ਮਾਸੀ, ਮਾਸੀ।
ਮੂਵੀ ਤਾਂ ਉਧਰ ਆਉਂਗੇ। Okay sir. ਹੋ ਇੱਧਰ ਆਲਾ ਉਧਰ ਆਲਾ ਵਿੱਚ ਆਲੇ ਦੇ ਗੁੱਛੀ।
ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ।
ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ
ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਇੱਕ ਬੋਲੀ ਮਾਸੜ ਦੇ ਢਿੱਡ ਵਾਸਤੇ ਪਾ ਸਕਦੇ ਹਾਂ। ਉਹ ਨੱਚ ਕੇ ਦਿਖਾਵੇ ਮਾਸੜ, ਨੱਚ ਕੇ ਵਿਖਾ।
ਨੱਚ ਕੇ ਦਿਖਾਵੇ ਮਾਸੜ, ਨੱਚ ਕੇ ਦਿਖਾ।
ਉਹ ਨੱਚ ਕੇ ਦਿਖਾਵੇ ਮਾਸੜ, ਨੱਚ ਕੇ ਵਿਖਾ।
ਨੱਚ ਕੇ ਦਿਖਾਵੇ ਮਾਸੜ, ਨੱਚ ਕੇ ਦਿਖਾ।
ਸਾਨੂੰ ਨੱਚ ਕੇ ਦਿਖਾ ਪਰ ਢਿੱਡ ਨਾ ਹਲਾ।
ਇੱਥੇ ਤਾਂ ਮਾਸੜਾਂ ਨੂੰ ਸਾਰਿਆਂ ਨੂੰ ਨੌਵਾਂ ਮਹੀਨਾ ਲੱਗਾ, ਹੁਣ ਕਿਹੜੇ ਕਿਹੜੇ ਹਸਪਤਾਲ
ਇਹ ਕਹਿੰਦੇ ਨੌਵਾਂ, ਇੱਧਰ ਇਹ ਸੱਤਵਾਂ ਹੀ ਚੱਲ ਰਿਹਾ।
ਮਾਸੀ ਆਪ
ਮਾਮਾ ਮਾਮੀ ਕਿੱਥੇ? ਮਾੜਾ ਚਲਾ ਲਓ। ਚਲਾਓ ਮੁੰਡੋ, ਸਪੀਕਰ ਔਨ ਕਰੋ।
ਹੈਲੋ ਹੈਲੋ, ਆ ਦੀਪਾ।
ਮਾਈਕ ਨਾ ਦੇ।
ਦੀਪਾ ਮਾਸੀ, ਦੀਪਾ ਮਾਸੀ, ਇਹਦੀਆਂ ਨਾ ਛੋਟੀ ਹੁੰਦੀ ਦੀਆਂ ਵਿਆਹ ਦੇ ਵਿੱਚ ਪਾਨ ਲੁੱਟਣ ਆਦਤਾਂ ਗਈਆਂ ਨਹੀਂ, ਅੱਜ ਹੀ ਪਾਨ ਲੁੱਟ ਕੇ ਲੈ ਕੇ ਆਈ ਉੱਥੋਂ।
ਭੂਆ ਕਿੱਥੇ? ਭੂਆ ਕਿੱਥੇ ਖੜੀ ਆ? ਭੂਆ ਕਿੱਥੇ?
ਭੂਆ ਪਿੱਛੇ ਲੋਕੇ ਖੜੀ ਆ।
ਜਾ ਦੀਦੀ।
ਆ ਜਾਓ।
ਉਹ ਆਓ ਉੱਪਰ।
ਫੁੱਫੜ ਜੀ।
ਆਓ ਮਹਾਰਾਜ, ਆਓ।
ਬਈ ਭੂਆ ਸਾਡੀ ਪਾਣ ਦੀ ਵੇਗੀ, ਫੁੱਫੜ ਨੇ ਕਦੇ ਤਾਸ਼ ਨਹੀਂ ਖੇਡੀ। ਸਾਨੂੰ ਪੈਂਦਾ ਭੱਜ ਭੱਜ ਕੇ ਭੂਆ ਮੂਰੇ ਪੋਲਾ, ਫੁੱਫੜ ਭੂਆ ਦਾ ਬਣਿਆ ਰਹਿੰਦਾ ਗੋਲਾ। ਫੁੱਫੜ ਭੂਆ ਦਾ ਬਣਿਆ ਰਹਿੰਦਾ ਗੋਲਾ, ਫੁੱਫੜ ਭੂਆ ਦਾ ਬਣਿਆ ਰਹਿੰਦਾ ਗੋਲਾ, ਫੁੱਫੜ ਭੂਆ ਦਾ ਬਣਿਆ ਰਹਿੰਦਾ ਗੋਲਾ, ਫੁੱਫੜ ਭੂਆ ਦਾ। ਬਈ ਭੂਆ ਫੁੱਫੜ ਨੂੰ ਬੋਲਦੀ ਰਹਿੰਦੀ, ਫੁੱਫੜ ਕਹਿੰਦਾ ਪੰਗੇ ਲੈਂਦੀ। ਉਹ ਭੂਆ ਥੋਡੀ ਮੈਨੂੰ ਪੈਂਦੀ ਮਹਿੰਗੀ, ਸਹੁਰਿਆਂ ਦਾ ਬੇੜਾ ਬਹਿ ਗਿਆ, ਫੁੱਫੜ ਭੂਆ ਨੇ ਗੋਡਾ ਥੱਲੇ ਲੈ ਲਿਆ।
ਮੋਢਿਆਂ ਥੱਲੇ ਲੈ ਲਿਆ ਫੁੱਫੜ ਭੂਆ ਨੇ, ਮੋਢਿਆਂ ਥੱਲੇ ਲੈ ਲਿਆ ਫੁੱਫੜ ਭੂਆ ਨੇ। ਭੂਆ ਤਾਂ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਤਾਂ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਵੇ ਨੇਰੀਆਂ ਵੇ ਨੇਰੀਆਂ ਵੇ ਨੇਰੀਆਂ, ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਇੱਕ ਵਾਰੀ ਦੁਬਈ ਵਾਲੇ ਵਾਸਤੇ
ਨਹੀਂ, ਪਹਿਲਾਂ ਤਰਖਾਣਾ।
ਤਰਖਾਣਾ ਆ ਗਿਣ ਗਿਣ ਵੇਖਾਂ।
ਉਹ ਗਿਣ ਗਿਣ ਵੇਖਾਂ ਜਾਂਦਾ।
ਕੋਈ ਨਹੀਂ, ਇੱਕ ਪਹਿਲਾਂ ਇੱਕ ਉਹ ਨਾਨਾ ਨੇ ਜੀ ਤੁਹਾਡੇ ਵਾਲੀ ਵੀ।
ਹਾਂ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਓਕੇ।
ਹਾਂ, ਓਕੇ ਓਕੇ।
ਤਰਖਾਣ ਵਾਲੀ ਬੋਲੀ ਬਾਹਰ ਨੰਬਰ ਕੱਢ ਕੇ ਰੱਖੋ, ਮੇਰੇ ਯਾਦ ਨਹੀਂ। ਦੁਬਈ ਵਾਲੀ ਬੋਲੀ ਕੰਨ ਤੇ ਪੈਨਸਲ ਟੰਗੀ। ਹਾਂ ਮਾਮੇ, ਤੁਸੀਂ ਇੱਧਰ ਮਾਰੇ, ਸਾਡੇ ਰੀਲ ਵਧੀਆ ਬਣ ਜੂਗੀ ਦੁਬਈ ਬਾਈ ਨਾਲ। ਵੀ ਨਾਲੇ ਮੁੰਡਾ ਪਾਉਂਦਾ ਬੋਲੀਆਂ, ਨਾਲੇ ਮੁੰਡਾ ਪਾਉਂਦਾ ਬੋਲੀਆਂ, ਨਾਲੇ ਗਾਣੇ ਗਾਉਂਦਾ ਮੁੰਡਾ ਦੁਬਈ ਵਾਲਾ, ਪੂਰੀ ਰੌਣਕ ਲਾਉਂਦਾ ਮੁੰਡਾ ਦੁਬਈ ਵਾਲਾ। ਪੂਰੀ ਰੌਣਕ ਲਾਉਂਦਾ ਮੁੰਡਾ ਦੁਬਈ ਵਾਲਾ, ਪੂਰੀ ਰੌਣਕ ਲਾਉਂਦਾ ਮੁੰਡਾ ਦੁਬਈ ਵਾਲਾ, ਪੂਰੀ ਰੌਣਕ ਲਾਉਂਦਾ ਮੁੰਡਾ ਦੁਬਈ ਵਾਲਾ, ਪੂਰੀ ਰੌਣਕ ਲਾਉਂਦਾ ਮੁੰਡਾ ਦੁਬਈ ਵਾਲਾ। ਪਰਦਾ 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 ਨੀ ਪੁੱਤਰ ਖਾਣਾ ਦਾ, ਗੱਲ ਗੁਣੀਏ ਵਿੱਚ ਕਰਦਾ ਨੀ ਪੁੱਤਰ। ਕੰਨ ਤੇ ਪੈਨਸਲ ਟੰਗੀ ਰੱਖਦੇ, ਕੰਨ ਤੇ ਪੈਨਸਲ ਟੰਗੀ ਰੱਖਦੇ, ਹੱਥ ਸਫਾਈ ਚੰਗੀ ਰੱਖਦੇ,
ਹੱਥ ਸਫਾਈ ਚੰਗੀ ਰੱਖਦੇ।
ਮੁੰਡਾ ਲੱਕੜ ਦਾ ਬਣ ਗਿਆ ਮਿਸਤਰੀ,
ਮੁੰਡਾ ਲੱਕੜ ਦਾ ਬਣ ਗਿਆ ਮਿਸਤਰੀ,
ਓਏ ਮੁੰਡਾ ਲੱਕੜ ਦਾ ਬਣ ਗਿਆ ਮਿਸਤਰੀ,
ਮੁੰਡਾ ਲੱਕੜ ਦਾ ਬਣ ਗਿਆ ਮਿਸਤਰੀ।
ਗਿਣ ਗਿਣ ਗੋਗੇ ਜਰਦਾ ਨੀ ਪੁੱਤਰ ਖਾਣਾ ਦਾ, ਗਿਣ ਗਿਣ
ਵੇਖਾਂ ਜਰਦਾ ਨੀ ਪੁੱਤਰ ਖਾਣਾ ਦਾ,
ਓਏ ਗਿਣ ਗਿਣ ਵੇਖਾਂ ਜਰਦਾ ਨੀ ਪੁੱਤਰ ਖਾਣਾ ਦਾ,
ਗਿਣ ਗਿਣ ਵੇਖਾਂ ਜਰਦਾ ਨੀ ਪੁੱਤਰ ਖਾਣਾ ਦਾ, ਗਿਣ ਗਿਣ ਵੇਖਾਂ ਜਰਦਾ ਨੀ ਪੁੱਤਰ ਖਾਣਾ ਦਾ।
ਯੂਕੇ ਵਾਲੋ ਆਜੋ ਆਜੋ ਆਜੋ। ਹਾਂਜੀ, ਇੱਧਰ ਨੂੰ ਆਇਓ, ਇੱਧਰ ਨੂੰ। ਵੀ ਔਖਾ ਬੜਾ ਹੈ ਯੂਕੇ ਰਹਿਣਾ, ਮੇਰਾ ਨਹੀਂ ਇਹ ਸਭ ਦਾ ਕਹਿਣਾ, ਦੁੱਖ ਸੁੱਖ ਤਾਂ ਸਹਿਣਾ ਹੀ ਪੈਣਾ। ਰੱਖਾਂ ਨਾ ਕੋਈ ਪਰਦਾ ਵੀ ਇੱਕ ਦੇ ਸੌ ਬਣਦੇ, ਜੀ ਨਹੀਂ ਆਉਣ ਨੂੰ ਕਰਦਾ ਵੀ ਇੱਕ ਦੇ ਸੌ ਬਣਦੇ।
ਜੀ ਨਹੀਂ ਆਉਣ ਨੂੰ ਕਰਦਾ ਇੱਕ ਦੇ ਸੌ ਬਣਦੇ, ਕਰਦਾ ਇੱਕ ਦੇ ਸੌ ਬਣਦੇ, ਕਰਦਾ ਇੱਕ ਦੇ ਸੌ ਬਣਦੇ,
ਜੀ ਨਹੀਂ ਆਉਣ ਨੂੰ ਓ ਜੀ ਨਹੀਂ ਆਉਣ ਨੂੰ ਓ ਜੀ ਨਹੀਂ ਆਉਣ ਨੂੰ ਕਰਦਾ ਇੱਕ ਦੇ ਸੌ ਬਣਦੇ।
ਜੀ ਨਹੀਂ ਆਉਣ ਨੂੰ ਕਰਦਾ
ਉੱਥੇ ਜਾ ਕੇ ਸ਼ਿਫਟਾਂ ਲਾਈਆਂ, ਦੱਬ ਕੇ ਨੀ ਮੈਂ ਕਰਾਂ ਕਮਾਈਆਂ। ਸਾਡੇ ਵਾਲੇ ਨੂੰ ਵੀ ਸਦਲਾ ਤਰਲੇ ਕਰਦੀਆਂ ਚਾਚੀਆਂ ਤਾਈਆਂ, ਬਈ ਉਹਨਾਂ ਨੂੰ ਮੈਂ ਮੂੰਹ ਨਹੀਂ ਲਾਉਂਦਾ ਜਿਹੜੇ ਜੜਾਸੀ ਪੁੱਟਦੇ ਨਹੀਂ ਬੈਠੇ ਲੰਡਨ 'ਚ। ਯਾਰ ਨਜ਼ਾਰੇ ਲੁੱਟੇ ਬੈਠੇ ਲੰਡਨ 'ਚ, ਯਾਰ ਨਜ਼ਾਰੇ ਲੁੱਟੇ ਬੈਠੇ ਲੰਡਨ 'ਚ, ਯਾਰ ਨਜ਼ਾਰੇ ਲੁੱਟੇ ਬੈਠੇ ਲੰਡਨ 'ਚ, ਯਾਰ ਨਜ਼ਾਰੇ ਲੁੱਟੇ ਬੈਠੇ ਲੰਡਨ 'ਚ। ਮੁੰਡੇ ਦੇ ਨਾਨੇ ਨੂੰ ਗੋਡੇ ਗੋਡੇ ਚਾ, ਮੁੰਡੇ ਦੇ ਨਾਨੇ ਨੂੰ ਗੋਡੇ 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 ਚਾ, ਮੁੰਡੇ ਦੇ ਨਾਨੇ ਨੂੰ, ਗੋਡੇ ਗੋਡੇ ਚਾ, ਮੁੰਡੇ ਦੇ ਨਾਨੇ ਨੂੰ, ਗੋਡੇ ਗੋਡੇ ਚਾ, ਮੁੰਡੇ ਦੇ ਨਾਨੇ ਨੂੰ। ਤੇਰੀ ਮਾਰੀ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ ਵੇ, ਤੇਰੀ ਮਾਰੀ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ ਵੇ, ਇੰਨੀਆਂ ਤਾਂ ਪੱਟਾ ਤੇਰੀ ਪੱਗ ਵਰਗਾ
ਵੇ, ਤੂੰ ਕੱਲਾ ਹੀ ਮੈਨੂੰ ਲੱਗੇ ਸਾਰੇ ਜੱਗ ਵਰਗਾ,
ਕੱਲੇ ਮੈਨੂੰ ਲੱਗੇ ਸਾਰੇ ਜੱਗ ਵਰਗਾ,
ਵੇ ਤੂੰ ਕੱਲਾ ਹੀ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਅਰੇ ਨਾਲ ਇੱਕ ਜਿਹੜਾ ਆ ਬਾਈ ਖੜਾ ਹੈ, ਭੂਆ ਦਾ ਮੁੰਡਾ
ਇਹ
ਇਹ ਬਈ ਆ ਮਾਮਾ।
ਇਹਦੀ ਵਾਰੀ ਇਹਦੀ ਆ।
ਨਹੀਂ, ਬਾਹਰ ਨਹੀਂ, ਇਹਦੀ ਸਿਫਾਰਸ਼ ਪਾ ਦੀ ਨਵੀਂ ਭਾਬੀ ਦਾ।
ਇਹ ਆਉਣ ਵਾਲੇ ਫਿਊਚਰ ਦਾ, ਯਾਨੀ ਤੁਹਾਡਾ
ਇਹ ਮੇਰਾ ਪੋਤਾ ਬਈ।
ਟਰੱਕ ਡਰਾਈਵਰ UAE ਬਸ।
ਭਾਬੀ ਨੇ ਨਿਬੜ ਕੰਮ।
ਮਾਮਾ ਮਾਮੀ ਦੀ ਪਾਓ ਤੇ ਨਾਲ ਹੀ ਮੁੰਡਾ ਨੱਚੂਗਾ।
ਨਹੀਂ ਨਹੀਂ, ਇਹਦੀ ਉਹ ਗਾਹ ਇਹਦਾ ਭਰਾ
ਨਹੀਂ, ਪਹਿਲਾਂ ਮੁੰਡੇ ਨੂੰ ਨੱਚਣ ਜੋਗਾ ਕਰ ਤਾਂ ਲਈਏ।
ਗੱਲ ਇੱਕ ਹੋਰ ਆ,
ਨਵੀਂ ਭਾਬੀ ਨੂੰ ਬੁਲਾਈ ਮਾੜੇ ਆਇਓ। ਭਾਬੀ ਮਾੜੀ ਮੁੰਡੇ ਦੀ ਗੱਲ
ਭਰਾ ਭਰਾ ਆਇਓ ਸਾਰੇ, ਭਰਾ ਆਇਓ ਨਾਲ।
ਜਿੱਦਾਂ ਦਾ ਮੁੰਡਾ ਉਦਾਂ ਦੀ ਬੋਲੀ ਪਾਇਓ।
ਮੈਂ ਕਹਿੰਦਾ ਬੋਲੀ ਉਦੋਂ ਵੈਸੇ ਵੀ ਸਿਫਾਰਸ਼ ਦੀ ਲੋੜ ਤਾਂ ਹੈ ਨਹੀਂ ਭਾਬੀ ਦਾ ਹੀ, ਜਿੰਨਾ ਸੋਹਣਾ ਹੈਗਾ ਇਹਦੀ ਗੱਲ ਤਾਂ ਚੱਲਦੀ ਹੋਣੀ ਹੈ ਕਿਤੇ।
ਹਾਂ।
ਹੋ ਨੀ ਭਾਬੀ ਮੈਨੂੰ ਸਾਕ ਕਰਾ ਦੇ, ਕਿਤੇ ਵੱਜ ਨਾ ਜਾਵੇ ਠੱਗੀ ਨੀ, ਵੀਰ ਆਪਣੇ ਨੂੰ ਲੈ ਦੂ ਕੈਂਠਾ, ਓ ਵੀਰ ਆਪਣੇ ਨੂੰ ਲੈ ਦੂ ਕੈਂਠਾ, ਤੈਨੂੰ ਲੈ ਦੂ ਸਗੀ ਨੀ, ਮਿੰਨਤਾਂ ਕਰਦੇ ਦੀ
ਦਾੜ੍ਹੀ ਹੋ ਜੂ ਬੱਗੀ,
ਬਾਪੂ ਜੀ, ਮੈਂ ਇੱਕ ਗੱਲ ਹੋਰ ਦੇਖੀ, ਰਿਸ਼ਤਾ ਇਹਦਾ ਕਰਾਉਂਦਾ ਜਾਂ ਧੱਕੇ ਨਾਲ ਹੀ ਵੜ ਗਿਆ?
ਇਹ ਕੱਲ ਵੀ ਆਪ ਚੌਲ ਖਾ ਕੇ ਗਿਆ।
ਇਹ ਕੁਆਰਾ ਵੀ ਹੈ।
ਇਹ ਬੋਲਦੇ ਹੀ ਤਿਆਰ ਆ।
ਇਹਨੂੰ ਆਏ ਸੀਗਾ ਵੀ ਕਹਿੰਦਾ ਮੈਂ ਨਾ ਰਹਿ ਜਾ।
ਇਹ ਭਰਾਵਾਂ ਦੀ ਇੱਕ ਵਾਰੀ ਫੇਰ ਪਾ ਦੇ।
ਹਾਂ, ਇੱਕ ਭਰਾ ਵਾਲੀ ਇੱਕ ਤਾਂ ਤੇਰੀ ਵੀ ਸਿਫਾਰਸ਼ ਪਾ ਦਿਆਂ।
ਆ ਵੀ ਇੱਧਰ ਭਰਾ ਇੱਧਰ ਮੋਣੇ, ਇੱਧਰ ਆ ਪੁੱਤ।
ਭਾਬੀ ਮੜਾ ਇੱਧਰ ਨੂੰ ਵੇਖ ਲਓ।
ਮੋਣੇ ਇੱਧਰ ਆ। ਆ ਮੋਣੇ ਨੂੰ ਨਾਲ ਲਾ।
ਹੋ ਕਿਉਂ ਭਾਬੀ ਐਵੇਂ ਬੋਲਣ ਲੱਗੀ, ਕਿਉਂ ਭਾਬੀ ਐਵੇਂ ਬੋਲਣ ਲੱਗੀ, ਇੱਥੇ ਹੀ ਡੱਕਾ ਲਾ ਦੇ ਹੈ ਨੀ। 25 ਕਿੱਲੇ ਭੋਏ ਜੱਟ ਦੀ, ਉਹ 25 ਕਿੱਲੇ ਭੋਏ ਜੱਟ ਦੀ ਭਾਵੇਂ ਬਹਿ ਕਰਵਾ ਦੇ ਹੈ ਨੀ। ਤੇਰੇ ਲਈ ਜੇ ਮੰਦਾ ਬੋਲਾਂ, ਉਹ ਤੇਰੇ ਲਈ ਜੇ ਮੰਦਾ ਬੋਲਾਂ, ਭਾਵੇਂ ਮਨੋਂ ਭੁਲਾ ਦੇ ਜੇ ਐਡੀ ਹਮਦਰਦੀ ਪੇਕਿਓਂ ਸਾਕ ਲਿਆਉਂਦੇ, ਐਡੀ ਹਮਦਰਦੀ।
ਜੇ ਐਡੀ ਹਮਦਰਦੀ, ਦੇਖੋ ਸਾਕ ਲਿਆਂਦੇ ਜੇ ਐਡੀ ਹਮਦਰਦੀ,
ਦੇਖਿਓ ਸਾਕ ਲਿਆਂਦੇ ਜੇ ਐਡੀ ਹਮਦਰਦੀ,
ਦੇਖੋ ਸਾਕ ਲਿਆਂਦੇ ਜੇ ਐਡੀ ਹਮਦਰਦੀ।
ਓਏ ਪੰਜ ਪੀਰ ਤੇ ਪੰਜ ਪਿਆਰੇ, ਪੰਦਰ ਆ ਪੰਜਾਬੀ, ਵੀ ਪੰਜ ਤੱਤਾਂ ਦਾ ਪੁਤਲਾ ਬੰਦਾ, ਪੰਜ ਨਮਾਜ਼ ਖੁਦਾ ਦੀ। ਹੋ ਪੰਜ ਚੀਜ਼ਾਂ ਤੋਂ ਬਣੇ ਪੰਜੀਰੀ, ਪੰਜ ਤੋਂ ਬਣੀ ਪੰਜਾਬੀ, ਪੜ੍ਹ ਲੈ ਗੁਰਮੁਖੀਆਂ।
ਓ ਤੂੰ ਵੀ ਵੇਖ ਨੀ ਭਾਬੀ ਪੜ੍ਹ ਲੈ ਗੁਰਮੁਖੀਆਂ, ਵੇਖ ਨੀ ਭਾਬੀ ਪੜ੍ਹ ਲੈ ਗੁਰਮੁਖੀਆਂ।
ਅੱਛਾ ਭਾਬੀ ਕੀ ਕਹਿੰਦੀ? ਇਦੋਂ ਬਾਅਦ ਤੁਹਾਡੀ ਵਾਰੀ। ਭਾਬੀ ਕੀ ਕਹਿੰਦੀ ਆ, ਉਹ ਵੀ ਸੁਣ ਕੇ। ਉਹ ਵਗਦੀ ਰਾਵੀ ਦੇ ਵਿੱਚ ਪਾਵਾਂਗੇ ਚੁਬਾਰਾ,
ਵਗਦੀ ਰਾਵੀ ਦੇ ਵਿੱਚ ਪਾਵਾਂਗੇ ਚੁਬਾਰਾ।
ਦੇਖੀ ਚੱਲੀ ਦਿਉਰਾ ਤੈਨੂੰ ਰੱਖਾਂਗੇ ਕੁਆਰਾ।
ਦੇਖੀ ਚੱਲੀ ਦਿਉਰਾ ਤੈਨੂੰ ਰੱਖਾਂਗੇ ਕੁਆਰਾ। ਦੇਖੀ ਚੱਲੀ ਦਿਉਰਾ ਤੈਨੂੰ ਰੱਖਾਂਗੇ ਕੁਆਰਾ।
ਵਗਦੀ ਰਾਵੀ ਦੇ ਵਿੱਚ ਪਾਵਾਂਗੇ ਹਵੇਲੀ,
ਵਗਦੀ ਰਾਵੀ ਦੇ ਵਿੱਚ ਪਾਵਾਂਗੇ ਹਵੇਲੀ।
ਲਿਆ ਦੂੰ ਦਿਉਰਾ ਤੈਨੂੰ ਵੇ ਮੈਂ ਆਪਣੀ ਸਹੇਲੀ।
ਤੈਨੂੰ ਵੇ ਮੈਂ ਆਪਣੀ ਸਹੇਲੀ।
ਲਿਆ ਦੂੰ ਦਿਉਰਾ ਤੈਨੂੰ ਵੇ ਮੈਂ ਆਪਣੀ ਸਹੇਲੀ।
ਮਾਮੀ ਮਾਮੀ ਮਾਮੀ।